ਕਿਤੇ ਇੱਥੇ ਕੂੜੇ ਦਾ ਢੇਰ ਲੱਗਾ ਆ।
ਜੀ ਜੀ ਜੀ
ਇੱਕ ਤੇ ਨੋ ਪਾਰਕਿੰਗ ਦੀਆਂ ਗੱਡੀਆਂ ਕਿੰਨੀਆਂ ਕਿੰਨੀਆਂ ਲੱਗੀਆਂ, ਕੋਈ ਸਾਈਡ ਤੇ ਨਹੀਂ ਕਰਦਾ। ਤੇ ਕੂੜੇ ਦੇ ਹੱਥੋਂ ਹੀ ਚੁੱਕ ਕੇ ਇੱਥੇ ਲੱਗਾ ਕੂੜਾ ਉੱਥੇ ਰੱਖਿਆ, ਕੋਈ ਚੁੱਕਦਾ ਹੀ ਨਹੀਂ ਪਿਆ ਕੂੜੇ।
ਜੀ ਬਿਲਕੁਲ। ਕਿੰਨੇ ਦਿਨ ਹੋ ਗਏ ਨੋ ਲਿਫਟਿੰਗ?
ਤੇ ਘੱਟ ਤੋਂ ਘੱਟ ਹਫ਼ਤੇ 10 ਦਿਨ ਤੋਂ ਵੱਧ ਹੋ ਗਏ, ਤੇ ਹਫ਼ਤੇ 10 ਦਿਨ ਤੋਂ ਖਾਸ ਹੀ ਚੱਲਦਾ ਪਿਆ, ਕੂੜਾ ਕੋਈ ਚੁੱਕਦਾ ਹੀ ਨਹੀਂ ਪਿਆ। ਸ਼ਹਿਰ ਵਿੱਚ ਸਾਰੇ ਕਿਤੇ ਕੂੜਾ ਹੀ ਕੂੜਾ ਹੈਗਾ। ਜਿਹੜੇ ਕੂੜੇ ਦੀ ਗੱਡੀ ਚੁੱਕਣ ਆਉਂਦੀ ਆ, ਉਹ ਕਹਿੰਦੇ ਸਾਨੂੰ ਨਾ ਡੀਜ਼ਲ ਮਿਲਦਾ ਪਿਆ, ਨਾ ਪੈਸੇ ਮਿਲਦੇ ਪਏ, ਨਾ ਸੈਲਰੀ ਮਿਲਦੀ ਪਈ, ਆਪਾਂ ਫ੍ਰੀ ਥੋੜ੍ਹੀ ਕੰਮ ਕਰਾਂਗੇ। ਵੇਖੋ ਜੀ, ਇਹ ਕਾਰਪੋਰੇਸ਼ਨ ਦਾ ਕੰਮ ਹੈਗਾ, ਕਾਰਪੋਰੇਸ਼ਨ ਨੂੰ ਕੰਮ ਕਰਨਾ ਚਾਹੀਦਾ।
ਦਿੰਦੀ ਇਹਨਾਂ ਕੋਲ।
ਕਮਿਸ਼ਨ ਨੌਲੇਜ, ਮੇਅਰ ਦੀ ਨੌਲੇਜ ਵਿੱਚ ਵੀ ਸਭ ਮਸਤ ਬੈਠੇ ਆ, ਸ਼ਹਿਰ ਦਾ ਬੇੜਾ ਹੀ ਗਰਕ ਹੋਇਆ।
ਜੀ। ਅੰਦਰੂਨ ਸ਼ਹਿਰ 'ਚ ਜਿਹੜੇ ਨੋ ਲਿਫਟਿੰਗ ਦੇ ਹਾਲਾਤ ਬਣੇ ਉਹ ਦਿਖਾ ਰਹੇ ਸੀ ਕਿਸ ਤਰ੍ਹਾਂ ਨਾਲ ਕੂੜੇ ਨੇ ਆਪਣੀ ਜਗ੍ਹਾ ਬਣਾਈ ਹੈ ਔਰ ਪੂਰੀ ਤਰ੍ਹਾਂ ਨਾਲ ਸ਼ਹਿਰ ਵਿੱਚ ਕੂੜਾ ਹੀ ਕੂੜਾ ਵਿਖਾਈ ਦਿੰਦਾ ਹੈ। ਭਾਵੇਂ ਕੋਈ ਵੀ ਇਲਾਕਾ ਹੋਵੇ, ਉੱਥੇ ਕੂੜੇ ਦੇ ਨਾਲ, ਗੰਦਗੀ ਦੇ ਨਾਲ ਹਾਲ ਬੁਰਾ ਹੋਇਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਜੀ, ਹਰ ਪਾਸੇ ਕੂੜਾ ਹੀ ਕੂੜਾ ਵਿਖਾਈ ਦੇ ਰਿਹਾ ਹੈ। ਕੂੜੇ ਦੇ ਢੇਰ ਲੱਗੇ ਨੇ, ਬਹੁਤ ਮਾੜਾ ਹਾਲ ਹੈ। ਪੂਰਾ ਥੱਲੇ ਤੱਕ ਵੇਖ ਸਕਦੇ ਹੋ, ਜਿੱਥੇ ਗੱਡੀਆਂ ਲੱਗੀਆਂ ਉੱਥੇ ਵੀ ਕੂੜਾ ਹੀ ਕੂੜਾ, ਹਰ ਪਾਸੇ ਕੂੜਾ। ਨੋ ਲਿਫਟਿੰਗ, ਕੋਈ ਲਿਫਟਿੰਗ ਨਹੀਂ ਹੋ ਰਹੀ ਪੂਰੇ ਸ਼ਹਿਰ 'ਚ। ਅਸੀਂ ਇਸ ਕਰਕੇ ਅੰਦਰੂਨ ਸ਼ਹਿਰ ਫੜਿਆ ਇਲਾਕਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਮੇਅਰ ਸਾਹਿਬ ਜਿਹੜੇ ਨੇ ਉਹ ਜ਼ਰੂਰ ਉਹਨਾਂ ਤੱਕ ਇਸ ਦੀ ਜਿਹੜੀ ਜਾਣਕਾਰੀ ਪਹੁੰਚੇ ਤੇ ਛੇਤੀ ਤੋਂ ਛੇਤੀ ਇਸ ਦੇ ਉੱਤੇ ਕਾਰਵਾਈ ਕਰਾਉਣ। ਕਿਤੇ ਵੀ ਕਿਸੇ ਤਰ੍ਹਾਂ ਨਾਲ ਵੀ ਨੋ ਲਿਫਟਿੰਗ ਹੀ ਚੱਲ ਰਹੀ ਹੈ, ਇੱਦਾਂ ਲੱਗਦਾ ਹੈ ਕਿ ਕੋਈ ਹੜਤਾਲ ਚੱਲਦੀ ਹੋਵੇ। ਔਰ ਇਹ ਦੇਖ ਸਕਦੇ ਹੋ ਜੀ, ਕੂੜਾ ਹੀ ਕੂੜਾ ਔਰ ਗੰਦਗੀ ਗੰਦਗੀ। ਸ਼ਹਿਰ ਨੂੰ ਪੂਰੀ ਤਰ੍ਹਾਂ ਨਾਲ ਗੰਦਗੀ ਦੇ ਨਾਲ, ਕੂੜੇ ਦੇ ਨਾਲ ਭਰਿਆ ਜਾ ਰਿਹਾ ਹੈ। ਇੱਦਾਂ ਲੱਗ ਰਿਹਾ ਜਿਸ ਤਰ੍ਹਾਂ ਸਟਾਕਿੰਗ ਕੀਤੀ ਜਾ ਰਹੀ ਹੈ। ਲੋਕੀ ਰਾਸ਼ਨ ਦੀ ਸਟਾਕ ਕਰਦੇ ਨੇ, ਲੋਕੀ ਸਟਾਕ ਕਰਦੇ ਨੇ ਮਿਨਰਲਸ ਦਾ, ਮਗਰ ਇੱਥੇ ਅੰਮ੍ਰਿਤਸਰ 'ਚ ਗੱਲ ਕਰੀਏ ਤਾਂ ਕੂੜੇ ਦੀ ਸਟਾਕਿੰਗ ਕੀਤੀ ਜਾ ਰਹੀ ਹੈ। ਹਰ ਪਾਸੇ ਜਿੱਥੇ ਦਿਖਾਈ ਦੇ ਰਿਹਾ ਵੈ ਉੱਥੇ ਜਿਹੜੀ ਹੈ ਸਟਾਕਿੰਗ ਦਿਖਾਈ ਦੇ ਰਹੀ ਕੂੜੇ ਦੀ। ਕੂੜੇ ਨੂੰ ਇਕੱਠਾ ਕੀਤਾ ਜਾ ਰਿਹਾ। ਇੱਦਾਂ ਲੱਗ ਰਿਹਾ ਕਿ ਪੂਰੇ ਸ਼ਹਿਰ ਨੂੰ ਕੂੜੇ ਦੇ ਨਾਲ ਭਰ ਦੇਣ ਦੀ ਜਿਹੜੀ ਹੈ ਇਸ ਵੇਲੇ ਮੁਹਿੰਮ ਚੱਲ ਰਹੀ ਹੈ। ਪੂਰੇ ਸ਼ਹਿਰ ਵਿੱਚ ਗੰਦਗੀ ਦੇ ਨਾਲ ਬਹੁਤ ਹੀ ਮਾੜਾ ਹਾਲ ਹੋਇਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਕੂੜਾ ਕਿੱਦਾਂ ਖਿਲ ਰਿਹਾ ਹੋਇਆ ਹੈ। ਔਰ ਕੂੜੇ ਦੇ ਜਿਹੜੇ ਬਿਨਸ ਦਿਖਾਏ ਸੀ ਅਸੀਂ ਤੁਹਾਨੂੰ, ਉਹ ਪੂਰੀ ਤਰ੍ਹਾਂ ਭਰੇ ਸੀ, ਮਗਰ ਉਸ ਤੋਂ ਇਲਾਵਾ ਵੀ ਬਾਹਰ ਕੂੜਾ, ਕੂੜਾ ਹੀ ਕੂੜਾ। ਇਹ ਕੀ ਹਾਲਾਤ ਬਣ ਚੁੱਕੇ ਨੇ ਅੰਮ੍ਰਿਤਸਰ ਦੇ, ਸਮਝ ਨਹੀਂ ਆਉਂਦਾ ਕਿ ਸਾਨੂੰ ਜੇ ਦਿਖਾਈ ਦਿੰਦਾ ਹੈ ਤੇ ਕਾਰਪੋਰੇਸ਼ਨ ਨੂੰ ਕਿਉਂ ਨਹੀਂ ਵਿਖਾਈ ਦਿੰਦਾ? ਕਾਰਪੋਰੇਸ਼ਨ ਕਦੋਂ ਵੇਖੇਗੀ? ਔਰ ਜਿਹੜਾ ਕੂੜਾ ਤੇ ਗੰਦਗੀ ਹੈਗੀ ਹੈ, ਕੂੜਾ ਚੁੱਕਦੇ ਹੋ ਤੇ
ਦੀਦੀ, ਆਪਾਂ ਵੀ ਕੂੜਾ ਹੀ ਚੁੱਕਦੇ ਆਂ। ਹਾਂਜੀ, ਤੇ 13-14 ਸਾਲ ਹੋ ਗਏ ਜੇ ਤੇ ਅਸੀਂ 2-2 ਹਜ਼ਾਰ ਰੁਪਏ 'ਚ ਅੱਜ ਤੱਕ ਸਾਡਾ ਕੋਈ ਸੁਣਵਾਈ ਨਹੀਂ। ਤੇ ਅਸੀਂ ਆਪਣੇ ਬੱਚਿਆਂ ਨੂੰ ਅਸੀਂ 20-20, 10-10 ਰੁਪਏ 'ਚ ਕੂੜਾ ਕੱਢਦੇ ਰਹੇ। 15-15 ਸਾਲ ਹੋ ਗਏ ਸਾਨੂੰ ਗਲੀਆਂ ਦੇ ਵਿੱਚ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ, ਕੋਈ ਕਾਰਵਾਈ ਨਹੀਂ ਸਾਡੀ ਕੋਈ ਹੋਣ ਦੀ।
ਜੀ ਜੀ, ਜਿਹੜੇ ਜਿਹੜੇ ਪੱਕੇ ਨੇ ਉਹ ਵੀ ਨਹੀਂ ਆਉਂਦੇ ਆਪਣਾ ਚੁੱਕਣ ਤੇ ਤੁਹਾਡੀ ਡਿਊਟੀ ਲੱਗ ਜਾਂਦੀ ਫਿਰ।
ਤੇ ਹਾਂਜੀ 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 ਹਾਂਜੀ, ਸਾਨੂੰ ਗਲੀਆਂ ਦੇ ਵਿੱਚ ਲਾ ਦਿੰਦੇ ਮੈਡਮ ਜੀ।
ਜੀ, ਤੇ ਤੁਹਾਡੀ ਕੋਈ ਤਨਖਾਹ ਨਹੀਂ ਹੈ?
ਤੇ ਤਨਖਾਹ ਕੁਛ ਨਹੀਂ, ਘਰ ਵਾਲੇ 20 ਰੁਪਏ ਦਿੰਦੇ, ਉਹ ਵੀ ਸਾਡੇ ਨਾਲ ਲੜਦੇ। ਕਈ ਇਹ ਢੇਰੀਆਂ ਲੱਗੀਆਂ ਹੁੰਦੀਆਂ, ਨਹੀਂ ਉਠਾਈਆਂ ਜਾਂਦੀਆਂ, ਫਿਰ ਅਸੀਂ ਆਪਣੀਆਂ ਰੇਹੜੀਆਂ 'ਚ ਪਾ ਪਾ ਕੇ 10, 20, 30 ਰੁਪਏ 'ਚ ਕੰਮ ਕਰਨੇ।
ਜੀ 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 ਜੀ। ਸੋ ਦੇਖ ਸਕਦੇ ਹੋ ਜਿਹੜੇ ਪ੍ਰਾਈਵੇਟ ਲਈ ਜਿਹੜਾ ਕੂੜਾ ਚੁੱਕਦੇ ਨੇ ਉਹਨਾਂ ਦੇ ਵੀ ਬੜੇ ਹਾਲ ਮਾੜੇ ਹੋਏ ਹੋਏ, ਜਿਨ੍ਹਾਂ ਨੂੰ ਤਨਖਾਹੀਏ ਜਿਹੜੇ ਨੇ ਉਹ ਇਸ ਵੇਲੇ ਐਸ਼ ਪ੍ਰਸਤੀ ਚ ਲੱਗੇ ਨੇ, ਆਰਾਮ ਕੀਤਾ ਜਾ ਰਿਹਾ ਉਹਨਾਂ ਵੱਲੋਂ, ਤੇ ਜਿਹੜੇ ਵਿਚਾਰੇ ਪ੍ਰਾਈਵੇਟ 20-20 ਰੁਪਏ, 10-10 ਰੁਪਏ ਘਰਾਂ ਚੋਂ ਲੈ ਕੇ ਤੇ ਕੂੜਾ ਚੁੱਕਦੇ ਨੇ, ਉਹਨਾਂ ਨੂੰ ਅੱਖਾਂ ਵੀ ਵੇਖਣੀਆਂ ਪੈਂਦੀਆਂ ਲੋਕਾਂ ਦੀ, ਕਿਉਂਕਿ ਲੋਕਾਂ ਨੂੰ ਲੱਗਦਾ ਹੈ ਕਿ ਇਹ ਕਾਰਪੋਰੇਸ਼ਨ ਦੀ ਡਿਊਟੀ ਹੈ, ਅਸੀਂ ਆਪਣੇ ਜੇਬਾਂ ਚੋਂ ਇਹ ਪੈਸਾ ਕਿਉਂ ਖਰਚੀਏ, ਮਗਰ ਕਾਰਪੋਰੇਸ਼ਨ ਦੀ ਡਿਊਟੀ ਕਾਰਪੋਰੇਸ਼ਨ ਸਾਂਭਣ ਨੂੰ ਤਿਆਰ ਨਹੀਂ ਹੈ ਇਸ ਵੇਲੇ। ਔਰ ਲੋਕ ਜਿਹੜੇ ਨੇ, ਤੁਸੀਂ ਵੇਖ ਸਕਦੇ ਹੋ ਕਿ ਲੋਕ ਬੁਲਾ ਵੀ ਰਹੇ ਸਾਨੂੰ ਕਿ ਗੱਲ ਕਰਨਾ ਚਾਹੁੰਦੇ ਹੈ ਕਿ ਇਹ ਜਿਹੜਾ ਕੂੜਾ ਹੈ ਇਸ ਬਾਰੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕਿੰਨੇ ਦਿਨ ਹੋ ਚੁੱਕੇ ਨੇ ਕਿ ਇਹ ਜਿਹੜਾ ਕੂੜਾ ਹੈ ਇਹ ਇਸੇ ਤਰ੍ਹਾਂ ਨਾਲ ਇੱਥੇ ਪਿਆ ਹੋਇਆ ਹੈ। ਸੋ ਤੁਸੀਂ ਵੇਖ ਸਕਦੇ ਹੋ ਸ਼ਹਿਰ ਵਾਸੀ ਇਸ ਵੇਲੇ ਪੂਰੀ ਤਰ੍ਹਾਂ ਨਾਲ ਤੰਗ ਆ ਚੁੱਕੇ ਨੇ ਇਹਨਾਂ ਹਾਲਾਤਾਂ ਤੋਂ, ਜਿਸ ਵਿੱਚ ਨੋ ਲਿਫਟਿੰਗ ਕਾਰਨ ਜਿਹੜਾ ਕੂੜਾ ਹੈ ਪੂਰੀਆਂ ਸੜਕਾਂ ਦੇ ਉੱਤੇ ਉਸਨੇ ਆਪਣਾ ਕਬਜ਼ਾ ਕਰ ਲਿੱਤਾ ਹੈ। ਕੀ ਕਹਿਣਾ ਚਾਹੋਗੇ ਜੀ ਤੁਸੀਂ? ਅਸੀਂ ਤੁਹਾਡੇ ਕੋਲ ਆ ਜਾਂਦੇ ਹਾਂ ਜੀ। ਇਸ ਵੇਲੇ ਜੇ ਗੱਲ ਕਰੀਏ ਤਾਂ ਜਿਹੜਾ ਪੂਰਾ ਸ਼ਹਿਰ ਹੈ ਬਸ ਤਰਾਹੀਮਾਮ ਕਰ ਰਿਹਾ, ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ। ਪਹਿਲਾਂ ਆਪਣਾ ਨਾਮ ਦੱਸ ਦਿਓ ਤੇ ਦੱਸੋ ਜੀ ਇਸ ਏਰੀਆ 'ਚ ਤੁਹਾਡਾ ਕੀ ਕਾਰੋਬਾਰ ਹੈ ਜਾਂ ਤੁਸੀਂ ਰਹਿੰਦੇ ਹੋ?
ਸਾਡੀ ਆ ਹੈਗੀ ਬਿਲਡਿੰਗ ਹੈਗੀ ਆ, ਇੱਕ ਤਾਂ ਇੱਥੇ ਕੂੜੇ ਦਾ ਢੇਰ ਲੱਗਾ ਆ, ਇੱਕ ਤੇ ਨੋ ਪਾਰਕਿੰਗ ਦੀਆਂ ਗੱਡੀਆਂ ਕਿੰਨੀਆਂ ਕਿੰਨੀਆਂ ਲੱਗੀਆਂ, ਕੋਈ ਸਾਈਡ ਤੇ ਨਹੀਂ ਕਰਦਾ।
ਜੀ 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 ਜੀ
ਤੈਨੂੰ ਪਤਾ ਜੇ ਸ਼ਾਪ ਖੋਲ੍ਹੀ ਆ, ਕੋਈ ਕਾਰੋਬਾਰ ਕਰਨਾ ਤੇ ਗੱਡੀਆਂ ਨਹੀਂ ਲੱਗੀਆਂ ਹੋਣੀਆਂ ਚਾਹੀਦੀਆਂ।
ਜੀ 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 ਬਿਲਕੁਲ।
ਤੇ ਕੂੜੇ ਦੇ ਹੱਥੋਂ ਦੀ ਚੁੱਕ ਕੇ ਇੱਥੇ ਲੱਗਾ ਕੂੜਾ ਹੁਣ ਉੱਥੇ ਰੱਖਿਆ, ਕੋਈ ਚੁੱਕਦਾ ਹੀ ਨਹੀਂ ਪਿਆ ਕੂੜੇ।
ਕਿੰਨੇ ਦਿਨ ਹੋ ਗਏ ਨੋ ਲਿਫਟਿੰਗ?
ਤੇ ਘੱਟ ਤੋਂ ਘੱਟ ਹਫ਼ਤੇ 10 ਦਿਨ ਤੋਂ ਵੱਧ ਹੋ ਗਏ।
ਹਫਤੇ 10 ਦਿਨ ਤੋਂ ਬਾਅਦ ਹੋ ਗਏ। ਲਗਾਤਾਰ ਇਦਾਂ ਹੀ ਹੁੰਦਾ ਹੈ ਜਾਂ ਕੁਝ ਇਹ ਖਾਸ ਹੀ ਚੱਲ ਰਿਹਾ ਹੈ ਇਹ ਹਫਤੇ 10?
ਨਹੀਂ, ਅਸੀਂ ਤੇ ਹਫ਼ਤੇ 10 ਦਿਨ ਤੋਂ ਖਾਸ ਹੀ ਚੱਲਦਾ ਪਿਆ, ਕੂੜਾ ਕੋਈ ਚੁੱਕਦਾ ਹੀ ਨਹੀਂ ਪਿਆ। ਸ਼ਹਿਰ ਵਿੱਚ ਸਾਰੇ ਕਿਤੇ ਕੂੜਾ ਹੀ ਕੂੜਾ ਹੈਗਾ।
ਜੀ ਜੀ ਜੀ, ਪੂਰੇ ਸ਼ਹਿਰ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਸ਼ਹਿਰ ਦੇ ਸੌਂਦਰੀਕਰਨ 'ਚ ਕਿਸ ਤਰ੍ਹਾਂ ਨਾਲ ਇਹ ਕੀ ਇਫੈਕਟ ਪਾਉਂਦਾ, ਕੀ ਇੰਪੈਕਟ ਪਾਉਂਦਾ ਇਦਾਂ ਦਾ ਕੂੜਾ?
ਵੇਖੋ ਜੀ, ਜਿਹੜੇ ਕੂੜੇ ਦੀ ਗੱਡੀ ਚੁੱਕਣ ਆਉਂਦੀ ਆ, ਉਹ ਕਹਿੰਦੇ ਸਾਨੂੰ ਨਾ ਡੀਜ਼ਲ ਮਿਲਦਾ ਪਿਆ, ਨਾ ਪੈਸੇ ਮਿਲਦੇ ਪਏ, ਨਾ ਸੈਲਰੀ ਮਿਲਦੀ ਪਈ, ਆਪਾਂ ਫ੍ਰੀ ਥੋੜ੍ਹੀ ਕੰਮ ਕਰਾਂਗੇ।
ਤੇ ਜਿਹੜੇ ਦੂਸਰੇ ਪ੍ਰਾਈਵੇਟ ਕੂੜੇ ਵਾਲੇ ਨੇ ਸਾਡੇ ਨਾਲ ਉਹ ਗੱਲ ਕਰ ਰਹੇ ਸੀ, ਕਹਿੰਦੇ ਜੀ ਸਾਨੂੰ 2000 ਦੇ ਦਿੰਦੇ ਆ, ਜਿਹੜੇ ਨੌਕਰੀਆਂ ਕਰਦੇ ਆ ਉਹ 2000 ਦੇ ਕੇ ਸਾਡੀ ਡਿਊਟੀ ਲਾ ਦਿੰਦੇ ਆ। ਕੀ ਕਹਿਣਾ ਚਾਹੋਗੇ ਉਸ ਮਸਲੇ ਤੇ, ਜਿਨ੍ਹਾਂ ਨੂੰ ਮੋਟੀਆਂ ਤਨਖਾਹਾਂ ਮਿਲਦੀਆਂ ਨੇ ਉਹ ਪ੍ਰਾਈਵੇਟ ਲੋਕਾਂ ਨੂੰ 2-2000?
ਉਹਨਾਂ ਨੇ ਪ੍ਰਾਈਵੇਟ ਬੰਦੇ ਦੇ ਦਿੰਦੇ ਆ ਕਿ ਆਪ ਪੂਰੀ ਸੈਲਰੀ ਲੈ ਲਿਓ, 2-3 ਹਜ਼ਾਰ ਦੇ ਦਿੰਦੇ, ਉਹ ਆਉਂਦੇ 2 ਦਿਨ, ਆਉਂਦੇ 2 ਦਿਨ, ਜਿੰਨੇ ਪੈਸੇ ਮਿਲਦੇ ਉਨਾ ਹੀ ਕੰਮ ਕਰਦੇ ਆ।
ਜੀ ਜੀ ਜੀ।
ਪਰ ਕੂੜੇ ਸਮੱਸਿਆ ਉੱਥੇ ਰਹਿੰਦੀ ਆ।
ਸੋ ਇਹਨਾਂ ਦੀਆਂ ਜੇ ਸੈਲਰੀਆਂ ਦੀ ਗੱਲ ਕੀਤੀ ਜਾਏ, 30-30, 40-40 ਹਜ਼ਾਰ, 50-50 ਹਜ਼ਾਰ ਮੋਟੀਆਂ ਮੋਟੀਆਂ ਸੈਲਰੀਜ਼ ਨੇ, ਮਗਰ ਇਹਨਾਂ ਕੋਲੋਂ ਕੰਮ ਕਰਨ ਦੀ ਜਿਹੜੀ ਹਿੰਮਤ ਹੈ ਉਹ ਦਿਖਾਈ ਨਹੀਂ ਦਿੰਦੀ ਇਹਨਾਂ ਕੋਲ।
ਵੇਖੋ ਜੀ, ਇਹ ਕਾਰਪੋਰੇਸ਼ਨ ਦਾ ਕੰਮ ਹੈਗਾ, ਕਾਰਪੋਰੇਸ਼ਨ ਨੂੰ ਕੰਮ ਕਰਨਾ ਚਾਹੀਦਾ।
ਜੀ
ਕਮਿਸ਼ਨ ਨੌਲੇਜ, ਮੇਅਰ ਦੀ ਨੌਲੇਜ ਵਿੱਚ ਵੀ ਸਭ ਕੁਝ, ਸਭ ਮਸਤ ਬੈਠੇ ਆ, ਸ਼ਹਿਰ ਦਾ ਬੇੜਾ ਹੀ ਗਰਕ ਹੋਇਆ।
ਜੀ। ਸੋ ਤੁਹਾਨੂੰ ਲੱਗਦਾ ਨਹੀਂ ਹੈ ਕਿ ਅੰਮ੍ਰਿਤਸਰ ਨੂੰ ਖਾਸ ਤੌਰ ਤੇ ਗੰਦਗੀ ਦੇ ਨਾਲ ਭਰਿਆ ਜਾ ਰਿਹਾ ਹੈ ਇਸ ਵੇਲੇ, ਜਿਹੜੀ ਸਟਾਕ ਕੀਤਾ ਜਾ ਰਿਹਾ ਹੈ ਕੂੜੇ ਨੂੰ।
ਵੇਖੋ ਜੀ, ਗੰਦਗੀ ਨਹੀਂ, ਇਹਦੇ ਕਰਕੇ ਬਿਮਾਰੀਆਂ ਫੈਲਦੀਆਂ ਪਈਆਂ, ਵਾਇਰਸ ਚੱਲਦੇ ਪਏ ਆ, ਲੋਕੀ ਬਿਮਾਰ ਹੋ ਰਹੇ ਆ, ਪਰ ਸਰਕਾਰ ਦੀ ਕੰਨ ਤੇ ਜੂੰ ਨਹੀਂ ਦਿਖਦੀ ਪਈ।
ਜੀ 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 ਅਗਰ ਪੱਤਰਕਾਰ ਤਾਂ ਅਸੀਂ ਆਪ ਅਸੀਂ ਨਿਕਲ ਕੇ ਆਏ ਹਾਂ, ਮਗਰ ਜਿਹੜੇ ਲੋਕ ਨੇ, ਜਿਹੜੇ ਜਿਨ੍ਹਾਂ ਦੀ ਡਿਊਟੀਆਂ ਨੇ, ਕਾਰਪੋਰੇਸ਼ਨ ਹੈ ਜਾਂ ਉਹਨਾਂ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਕਰਮਚਾਰੀ ਨੇ, ਉਹ ਕਿਸੇ ਤਰ੍ਹਾਂ ਨਾਲ ਬਾਹਰ ਨਹੀਂ ਨਿਕਲ ਕੇ ਆ ਰਹੇ। ਕੀ ਸੁਨੇਹਾ ਕੀ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ? ਤੁਸੀਂ ਫੋਨ ਵਗੈਰਾ ਕੀਤੇ ਸੀਗੇ?
ਸਰ, ਉਹ ਜਿਹੜੇ ਕੂੜਾ ਚੁੱਕਣ ਆਉਂਦੇ, ਸੈਨਟਰੀ ਇੰਸਪੈਕਟਰ ਕਹਿੰਦਾ ਅੱਜ ਆ ਰਹੇ, ਕੱਲ੍ਹ ਆ ਰਹੇ, ਕੋਈ ਬੰਦਾ ਨਹੀਂ ਆ ਰਿਹਾ, ਲਾਰੇ ਲੱਗ ਰਹੇ।
ਬਸ ਲਾਰੇ ਲੱਗ ਰਹੇ।
ਦੂਜੀ ਗੱਲ, ਉਹ ਕਹਿੰਦੇ ਸਾਡੇ ਕੋਲ ਡੀਜ਼ਲ ਦੇ ਪੈਸੇ ਨਹੀਂ, ਆਪਾਂ ਕਿੱਥੋਂ ਡੀਜ਼ਲ ਪਏਗਾ ਤੇ ਗੱਡੀ ਆਏਗੀ।
ਸੋ ਕਾਰਪੋਰੇਸ਼ਨ ਕੋਲ ਇਸ ਵੇਲੇ ਕਰਮਚਾਰੀਆਂ ਨੂੰ ਦੇਣ ਲਈ ਡੀਜ਼ਲ ਦੇ ਪੈਸੇ ਨਹੀਂ ਨੇ, ਲੋਕਾਂ ਨੂੰ ਇਹ ਸੁਨੇਹੇ ਮਿਲ ਰਹੇ ਨੇ। ਸੋ ਕਾਰਪੋਰੇਸ਼ਨ ਦੀ ਜਿਹੜੀ ਕਹਿ ਸਕਨੇ ਆ ਪੋਲ ਖੁੱਲ ਰਹੀ ਹੈ ਇੱਥੇ।
ਤੁਹਾਡੇ ਸਾਹਮਣੇ ਹੀ ਹੈ, ਦੱਸਣ ਦੀ ਲੋੜ ਹੀ ਨਹੀਂ ਸਾਨੂੰ, ਤੁਹਾਡੇ ਸਾਹਮਣੇ ਹੀ ਹੈ ਸਭ ਕੁਝ ਹੋ ਰਿਹਾ।
ਜੀ, ਸੋ ਇਹ ਸਮਾਰਟ ਸਿਟੀ ਦੇ ਹਾਲਾਤ ਤੁਹਾਨੂੰ ਲੱਗਦਾ ਇਹ ਸਮਾਰਟ ਸਿਟੀ ਹੈ?
ਨਹੀਂ ਜੀ, ਸਮਾਰਟ ਸਿਟੀ ਤੁਹਾਨੂੰ ਲੱਗਦਾ ਸਮਾਰਟ ਸਿਟੀ ਹੋਏਗੀ? ਅੱਗੇ ਪਾਰਕਿੰਗ ਵੇਖੋ, ਗੱਡੀਆਂ ਨਹੀਂ ਆਏ ਖਲੋਤੀਆਂ, ਹਫ਼ਤਾ ਹਫ਼ਤਾ ਹੋ ਗਿਆ, ਕਹਿ ਕੇ ਥੱਕ ਗਈਆਂ ਗੱਡੀਆਂ। ਉਹ ਇਹ ਪਾਰਕਿੰਗ, ਇਹ ਵੀ ਗੱਡੀ, ਉਹ ਵੀ ਗੱਡੀਆਂ, ਪਾਰਕਿੰਗ 'ਚ ਲਾਓ ਗੱਡੀਆਂ ਤਾਂ ਸੜਕ ਕਿੰਨੀ ਕੁ ਹੈਗੀ ਆ?
ਅੱਛਾ, ਹਫਤਾ ਹੋ ਗਿਆ ਗੱਡੀਆਂ ਲੱਗੇ। ਜੀ
ਸਾਨੂੰ ਕੋਈ ਐਕਸੀਡੈਂਟ ਹੋਇਆ, ਕੌਣ ਜ਼ਿੰਮੇਵਾਰ ਹੋਏਗਾ?
ਜੀ ਬਿਲਕੁਲ। ਸੋ ਲਗਾਤਾਰ ਜਿਹੜੀ ਸਮੱਸਿਆ ਵੱਡੀ ਬਣੀ। ਧੰਨਵਾਦ ਜੀ ਸਾਡੇ ਨਾਲ ਜੁੜਨ ਲਈ। ਸੋ ਦੇਖ ਸਕਦੇ ਹੋ ਅੱਗੇ ਵੀ ਕੂੜੇ ਦੇ ਐਦਾਂ ਦੇ ਢੇਰ ਲੱਗੇ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਔਰ ਇਸ ਵੇਲੇ ਜਿਹੜਾ ਸ਼ਹਿਰ ਹੈ ਉਹ ਬਹੁਤ ਹੀ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਔਰ ਕਿਹਾ ਜਾ ਰਿਹਾ ਜੀ ਡਿਊਟੀ ਜਿਨ੍ਹਾਂ ਦੀ ਹੈ ਉਹਨਾਂ ਦੇ ਕੰਨਾਂ ਤੇ ਜਿਹੜੀ ਹੈ ਜੂੰ ਨਹੀਂ ਰੇਂਗ ਰਹੀ ਔਰ ਲੋਕੀ ਵੀ ਮਜਬੂਰ ਨੇ ਆਪਣੇ ਘਰਾਂ ਦਾ ਕੂੜਾ ਜਿਹੜਾ ਹੈ ਸੜਕਾਂ ਤੇ ਸੁੱਟਣ ਲਈ, ਕਿਉਂਕਿ ਕੋਈ ਲਿਫਟਿੰਗ ਲਈ ਨਹੀਂ ਆ ਰਿਹਾ। ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਲੱਗਦਾ ਨਹੀਂ ਹੈ ਕਿ ਆਪਣੀ ਡਿਊਟੀ ਨਿਭਾਉਣ। ਨਾਲ ਦੇ ਨਾਲ ਕਿਹਾ ਜਾ ਰਿਹਾ ਜੀ ਜਿਹੜੇ ਉਹਨਾਂ ਨੂੰ ਡੀਜ਼ਲ ਦੇ ਪੈਸੇ ਨਹੀਂ ਦਿੱਤੇ ਜਾ ਰਹੇ ਤੇ ਉਹ ਆਪਣੀ ਜੇਬਾਂ ਚੋਂ ਕਿਉਂ ਖਰਚਣਗੇ। ਨਾਲ ਦੇ ਨਾਲ ਜਿਹੜੇ ਕਰਮਚਾਰੀ ਨੇ ਉਹ ਇੱਕ ਹੋਰ ਗੱਲ ਕਹਿੰਦੇ ਹੋਏ ਸਾਨੂੰ ਲਗਾਤਾਰ ਇੱਕੋ ਗੱਲ ਸੁਣਾਈ ਦੇ ਰਹੀ ਹੈ ਕਿ ਉਹਨਾਂ ਨੂੰ ਸੈਲਰੀਜ਼ ਨਹੀਂ ਮਿਲ ਰਹੀਆਂ, ਉਹਨਾਂ ਦੇ ਕੋਲ ਗੱਡੀ ਲਿਆਉਣ ਵਾਸਤੇ ਡੀਜ਼ਲ ਦੇ ਪੈਸੇ ਨਹੀਂ ਨੇ, ਤਾਂ ਕਰਕੇ ਪੂਰਾ ਸ਼ਹਿਰ ਇਸ ਵੇਲੇ ਖਜ਼ਾਨੇ ਗੇਟ ਖਜ਼ਾਨੇ ਦੇ ਇਹ ਹਾਲਾਤ ਦਿਖਾ ਰਹੇ ਹਾਂ। ਅੱਗੇ ਸਾਹਮਣੇ ਵੀ ਕੂੜੇ ਦਾ ਢੇਰ ਵਿਖਾਈ ਦੇ ਰਿਹਾ ਹੈ, ਹਰ ਪਾਸੇ ਛੋਟੇ ਤੇ ਕਿਤੇ ਵੱਡੇ ਕੂੜੇ ਦੇ ਢੇਰ ਲੱਗੇ ਹੋਏ ਨੇ, ਮਗਰ ਲਿਫਟਿੰਗ ਦੇ ਨਾਮ ਤੇ ਇੱਥੇ ਕੁਝ ਨਹੀਂ ਕੀਤਾ ਜਾ ਰਿਹਾ। ਲੋਕਾਂ ਦੇ ਬਿਮਾਰ ਹੋਣ ਦੀ ਜਿਹੜੀ ਹੈ ਰਾਹ ਤੱਕੀ ਜਾ ਰਹੀ ਹੈ ਕਿ ਕਦੋਂ ਹੋਣਗੇ ਲੋਕ ਬੁਰੀ ਤਰ੍ਹਾਂ ਨਾਲ ਬਿਮਾਰ, ਨਾ ਬੋਲਣ ਜੋਗੇ ਹੋਣਗੇ, ਬਿਮਾਰ ਹੋਣਗੇ ਤੇ ਕੌਣ ਬੋਲੇਗਾ, ਕੌਣ ਚੁੱਕੇਗਾ ਆਵਾਜ਼? ਤੁਸੀਂ ਵੇਖ ਸਕਦੇ ਹੋ ਜੀ ਨਾਲੀਆਂ ਦੇ ਕੀ ਹਾਲ ਨੇ, ਸੀਵਰ ਵੀ ਬਲੌਕ ਨੇ ਤੇ ਇੱਥੇ ਕੂੜਾ ਵੀ ਇਸੇ ਤਰ੍ਹਾਂ ਨਾਲ ਪਿਆ ਹੈ। ਕੋਈ ਆ ਕੇ ਇਸ ਦਾ ਹਾਲ ਪੁੱਛਣ ਵਾਲਾ ਨਹੀਂ, ਕੋਈ ਸੁਣਵਾਈ ਕਰਨ ਵਾਲਾ ਨਹੀਂ ਹੈ। ਹਰ ਕੋਨੇ ਤੇ ਇੱਕ ਕੂੜੇ ਦਾ ਢੇਰ ਵਿਖਾਈ ਦੇ ਰਿਹਾ ਹੈ। ਕਿਹਾ ਜਾ ਰਿਹਾ ਹੈ 7-8 ਦਿਨ ਹੋ ਗਏ ਲਗਾਤਾਰ ਕੋਈ ਲਿਫਟਿੰਗ ਨਹੀਂ ਹੋ ਰਹੀ ਹੈ ਸ਼ਹਿਰ ਵਿੱਚ। ਅਸੀਂ ਲਗਾਤਾਰ ਰਿਪੋਰਟਿੰਗ ਕਰ ਰਹੇ ਹਾਂ, ਤੁਸੀਂ ਵੀ ਦੇਖਿਆ ਹੈ ਸ਼ਹਿਰ ਦੇ ਕਿਸੇ ਕੋਨੇ ਤੋਂ ਲਿਫਟਿੰਗ ਨਹੀਂ ਕੀਤੀ ਜਾ ਰਹੀ ਹੈ। ਕੂੜਾ ਵੱਧਦਾ ਜਾ ਰਿਹਾ ਹੈ ਔਰ ਇੰਤਜ਼ਾਰ ਕਿਸ ਚੀਜ਼ ਦਾ ਹੋ ਰਿਹਾ ਹੈ, ਇਹ ਸਮਝ ਨਹੀਂ ਲੱਗ ਰਹੀ ਹੈ ਕਦੋਂ ਤੱਕ ਇਹ ਇੰਤਜ਼ਾਰ ਲਗਾਤਾਰ ਬਣਿਆ ਰਹੇਗਾ ਲੋਕਾਂ ਦੇ ਵਾਸਤੇ। ਤੇ ਜਿੱਥੋਂ ਤੱਕ ਵੇਖਨੇ ਆ, ਸਾਈਡਾਂ ਤੇ ਕੂੜੇ ਦੇ ਢੇਰ ਵਿਖਾਈ ਦੇ ਰਹੇ ਹੈ, ਹਰ ਪਾਸੇ ਕੂੜਾ ਹੀ ਕੂੜਾ ਦਿਖਾਈ ਦੇ ਰਿਹਾ ਹੈ। ਸ਼ਹਿਰ ਨੂੰ ਕਿਸ ਤਰ੍ਹਾਂ ਨਾਲ ਬਣਾਉਣਗੇ ਸਮਾਰਟ ਸਿਟੀ, ਇਹ ਸਮਝ ਨਹੀਂ ਆ ਰਿਹਾ। ਬੁਰੇ ਹਾਲਾਤਾਂ ਵਿੱਚ ਸ਼ਹਿਰ ਇਸ ਵੇਲੇ ਤਰਾਹੀਮਾਮ ਕਰ ਰਿਹਾ ਹੈ। ਸੋ ਕੁਝ ਕਹਿਣਾ ਚਾਹੋਗੇ ਜੀ, ਇਸ ਵੇਲੇ ਪੂਰੇ ਸ਼ਹਿਰ ਵਿੱਚ ਕੂੜਾ ਹੀ ਕੂੜਾ ਵਿਖਾਈ ਦੇ ਰਿਹਾ?
ਉਹ ਤਾਂ ਦੇ ਰਿਹਾ ਜੀ ਬੜੀ ਦੇਰ ਤੋਂ, ਕੋਈ ਟਰਾਲੀ ਨਹੀਂ ਆ ਰਹੀ, ਕੋਈ ਲੈਣ ਨਹੀਂ ਆ ਰਿਹਾ।
ਜੀ, ਸੋ ਤੁਸੀਂ ਐਸੇ ਇਲਾਕੇ 'ਚ ਰਹਿੰਦੇ ਹੋ?
ਹਾਂਜੀ, ਇੱਥੇ ਇਲਾਕੇ 'ਚ।
ਤੇ ਤੁਹਾਡੇ ਇਲਾਕੇ ਵਿੱਚ ਕਦੋਂ ਹੋਈ ਸੀ ਲਾਸਟ, ਅਗਰ ਗੱਲ ਕਰੀਏ ਕੂੜੇ ਦੀ ਲਿਫਟਿੰਗ?
ਇਹ ਤੇ ਹੋ ਗਏ 15-20 ਦਿਨ ਹੋ ਗਏ ਆ।
15-20 ਦਿਨ ਹੋ ਗਏ ਹੈ ਤੇ ਕੂੜਿਆਂ ਦੇ ਢੇਰ ਕਾਫੀ ਵੱਡੇ ਹੋ ਗਏ ਹੋਣਗੇ, ਪਹਾੜ ਬਣਦੇ ਪਏ ਆ, ਪਹਾੜਾਂ।
ਕਾਫੀ ਲੱਗੇ ਆ, ਪਹਾੜ ਬਣਦੇ ਪਏ, ਡੇਂਗੂ ਦਾ ਕਰੋਪ ਬਣਦਾ ਪਿਆ ਨਾਲ।
ਜੀ, ਸੋ ਇਦਾਂ ਲੱਗ ਰਿਹਾ ਹੈ ਕਿ amritsar ਨੂੰ ਪਹਾੜੀ ਇਲਾਕਾ ਬਣਾਉਣ ਦੀ ਤਿਆਰੀ 'ਚ ਹੈਗੇ ਆ ਨਿਗਮ ਵਾਲੇ।
ਉਹ ਤਾਂ ਬਹੁਤ ਨਜ਼ਰ ਹੀ ਆਉਂਦੇ ਆ ਜੀ।
ਜੀ, ਸੋ ਇੱਥੇ ਕੂੜੇ ਦੇ ਪਹਾੜ ਬਣਾਏ ਜਾਣਗੇ, ਵੇਖ ਸਕਦੇ ਹੋ ਨਾਲੀਆਂ ਬਲੌਕ ਨੇ, ਸੀਵਰ ਬਲੌਕ ਨੇ, ਬੁਰੀ ਤਰ੍ਹਾਂ ਨਾਲ ਬੁਰੇ ਹਾਲਾਤ ਬਣੇ ਹੋਏ ਹੈ।
ਹਾਂਜੀ।
ਕੂੜਾ ਤੇ ਸੀਵਰ ਬੁਰੀ ਤਰ੍ਹਾਂ ਨਾਲ, ਪਾਣੀ ਖੜਾ ਹੈ, ਬਿਲਕੁਲ ਨਹੀਂ ਹਿਲ ਰਿਹਾ ਕਿਉਂਕਿ ਇੱਥੋਂ ਦਾ ਸੀਵਰ ਪੂਰੀ ਤਰ੍ਹਾਂ ਨਾਲ ਚੋਕ ਹੋ ਚੁੱਕਾ ਹੈ, ਜਾਮ ਹੋ ਚੁੱਕਾ ਹੈ। ਲੋਕਾਂ ਲਈ ਨਵੀਂ ਮੁਸੀਬਤ ਜਿਹੜੀ ਬਣ ਰਹੀ ਹੈ ਲਗਾਤਾਰ, ਉਹ ਹੈ ਗੰਦਗੀ ਦੇ ਢੇਰ ਤੇ ਭਰੀਆਂ ਨਾਲੀਆਂ ਜਿਨ੍ਹਾਂ ਤੋਂ ਮੱਛਰ ਨਿਕਲ ਰਹੇ ਨੇ। ਤੁਸੀਂ ਵੇਖ ਸਕਦੇ ਹੋ ਜੀ, ਕੂੜਾ ਵੀ ਤੇ ਨਾਲ ਦੇ ਨਾਲ ਬਲੋਕੇਜ ਵੀ। ਪੂਰਾ ਸ਼ਹਿਰ ਇਸ ਵੇਲੇ ਬਸ ਇੱਕੋ ਇੰਤਜ਼ਾਰ 'ਚ ਹੈ ਕਿ ਕਦੋਂ ਹੋਏਗੀ ਉਹਨਾਂ ਦੀ ਸੁਣਵਾਈ। ਔਰ ਅਸੀਂ ਵੀ ਇਹੀ ਉਮੀਦ ਕਰਨੇ ਆ ਕਿ ਮੇਅਰ ਸਾਹਿਬ ਪਲੀਜ਼ ਸਾਡੀ ਵੀਡੀਓ ਦੇਖ ਕੇ ਇਸ ਤੇ ਕਾਰਵਾਈ ਜਾਂ ਜਿਸ ਤਰ੍ਹਾਂ ਨਾਲ ਵੀ ਇਸ ਦੇ ਉੱਤੇ ਬੈਠਕ ਕਰਕੇ ਜਿਸ ਤਰ੍ਹਾਂ ਨਾਲ ਕਰਮਚਾਰੀਆਂ ਦੇ ਨਾਲ ਜਿਹੜਾ ਵੀ ਸੋਲੂਸ਼ਨ ਨਿਕਲਦਾ ਉਹ ਕੱਢੋ ਤੇ ਉਹਨਾਂ ਨੂੰ ਆਪਣੇ ਕੰਮ ਤੇ ਲਾਓ ਤਾਂ ਕਿ ਸਾਡਾ amritsar ਸ਼ਹਿਰ ਸਾਫ਼ ਸੁਥਰਾ ਹੋ ਸਕੇ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ।